ਤੱਤੀ ਤਵੀ ਉੱਤੇ ਜਦ ਗੁਰਾਂ ਨੂੰ ਬਿਠਾਇਆ ਸੀ,
ਚੱਲ ਕੇ ਗੁਰਾਂ ਦੇ ਕੋਲ ਮੀਆਂ ਮੀਰ ਆਇਆ ਸੀ।
ਤੱਤੀ ਤਵੀ ਉੱਤੇ ਜਦ ਗੁਰਾਂ ਨੂੰ ਬਿਠਾਇਆ ਸੀ,
ਚੱਲ ਕੇ ਗੁਰਾਂ ਦੇ ਕੋਲ ਮੀਆਂ ਮੀਰ ਆਇਆ ਸੀ।
ਜਿਸ ਧਰਤੀ ਤੇ ਇੰਨਾ ਕਹਿਰ ਹੋਈ ਜਾਵੇ, ਜਿਸ ਧਰਤੀ ਤੇ ਇੰਨਾ ਕਹਿਰ ਹੋਈ ਜਾਵੇ, ਉਸ ਧਰਤੀ ਨੂੰ ਕਿਉਂ ਨਾ ਪਲਟਾਵਾਂ ਸ਼ਹਿਨਸ਼ਾਹ।
ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ। ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ।
ਓ ਸਿੱਖੀ ਵਾਲਾ ਮਹਿਲ ਮੀਆਂ ਮੀਰ ਜੀ ਉਸਾਰਨਾ, ਇਸ ਝੂਠੇ ਤਨ ਤਾਈਂ ਕਰੀਏ ਪਿਆਰ ਨਾ।
ਓ ਸਿੱਖੀ ਵਾਲਾ ਮਹਿਲ ਮੀਆਂ ਮੀਰ ਜੀ ਉਸਾਰਨਾ, ਇਸ ਝੂਠੇ ਤਨ ਤਾਈਂ ਕਰੀਏ ਪਿਆਰ ਨਾ।
ਓਏ ਉਸ ਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ ਚਾਹੀਏ, ਉਸ ਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ ਚਾਹੀਏ, ਸਤਨਾਮ ਵਾਹਿਗੁਰੂ ਮੁਖੋਂ ਗਾਇਆ ਏ।
ਭਾਣਾ ਮੰਨਣਾ ਹੈ ਪੁਰਖ ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖ ਫਰਮਾਇਆ ਹੈ। ਭਾਣਾ ਮੰਨਣਾ ਹੈ ਪੁਰਖ ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖ ਫਰਮਾਇਆ ਹੈ।
ਓ ਦਿਲ ਵਿੱਚ ਗੁੱਸਾ ਅਤੇ ਨੈਣਾਂ ਵਿੱਚ ਨੀਰ ਹੈ, ਤਾਹਾਂ ਮਾਰ ਮਾਰ ਕੇ ਤੇ ਰੋਂਦਾ ਮੀਆਂ ਮੀਰ ਹੈ।
ਓ ਦਿਲ ਵਿੱਚ ਗੁੱਸਾ ਅਤੇ ਨੈਣਾਂ ਵਿੱਚ ਨੀਰ ਹੈ, ਤਾਹਾਂ ਮਾਰ ਮਾਰ ਕੇ ਤੇ ਰੋਂਦਾ ਮੀਆਂ ਮੀਰ ਹੈ।
ਓ ਤਨ ਉੱਤੇ ਇੰਨੇ ਕਿਉਂ ਕਸ਼ਟ ਝੱਲੀ ਜਾਵੋ, ਤਨ ਉੱਤੇ ਇੰਨੇ ਕਿਉਂ ਕਸ਼ਟ ਝੱਲੀ ਜਾਵੋ, ਕਾਇਰਤਾ ਦਾ ਝੱਖੜ ਝੁਲਾਵਾਂ ਸ਼ਹਿਨਸ਼ਾਹ।
ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ। ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ।
ਓ ਸ਼ਾਂਤੀ ਦੇ ਪਹੁੰਚੀ ਅੱਗੋਂ ਗੁਰੂ ਸਾਹਿਬ ਬੋਲਦੇ, ਵੇਖ ਕੇ ਜ਼ੁਲਮ ਕਦੇ ਸੂਰਮੇ ਨਾ ਡੋਲਦੇ।
ਓ ਸ਼ਾਂਤੀ ਦੇ ਪਹੁੰਚੇ ਅੱਗੇ ਗੁਰੂ ਜੀ ਨੇ ਬੋਲਦੇ, ਔਰੰਗੇ ਦੇ ਜ਼ੁਲਮ ਛਾਵੇਂ ਪਾਤਸ਼ਾਹ ਨਾ ਡੋਲਦੇ।
ਓ ਧਰਮ ਹਿੱਤ ਜਿਹੜਾ ਕਰ ਜਾਵੇ ਕੁਰਬਾਨੀ, ਧਰਮ ਹਿੱਤ ਜਿਹੜਾ ਕਰ ਜਾਵੇ ਕੁਰਬਾਨੀ, ਦੁਨੀਆ ਤੇ ਜਾਵੰਦਾ ਉਸ ਲਾਇਆ ਏ।
ਭਾਣਾ ਮੰਨਣਾ ਹੈ ਪੁਰਖ ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਹੈ। ਭਾਣਾ ਮੰਨਣਾ ਹੈ ਪੁਰਖ ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਹੈ।
ਉਹ ਦੇਗ ਚੋਂ ਉਠਾ ਕੇ ਫਿਰ ਤਵੀ ਤੇ ਬਿਠਾ ਲਿਆ, ਸਾਰੇ ਹੀ ਸਰੀਰ ਉੱਤੇ ਹੋ ਗਏ ਛਾਲੇ ਛਾਲਿਆ।
ਉਹ ਦੇਗ ਚੋਂ ਉਠਾ ਕੇ ਫਿਰ ਤਵੀ ਤੇ ਬਿਠਾ ਲਿਆ, ਸਾਰੇ ਹੀ ਸਰੀਰ ਉੱਤੇ ਹੋ ਗਏ ਛਾਲੇ ਛਾਲਿਆ।
ਓ ਗੁੱਸੇ ਨਾਲ ਲਾਲ ਹੋਇਆ ਮੀਆਂ ਮੀਰ ਆਖੇ, ਗੁੱਸੇ ਨਾਲ ਗੁੱਸੇ ਨਾਲ ਲਾਲ ਹੋਇਆ ਮੀਆਂ ਮੀਰ ਆਖੇ, ਤੀਰ ਕਰਾਮਾਤ ਦੇ ਚਲਾਵਾਂ ਸ਼ਹਿਨਸ਼ਾਹ।
ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ। ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ।
ਓ ਸਿੱਖੀ ਤੇ ਸਿਦਕ ਵਾਲੀ ਨੀਂਹ ਪੱਕੀ ਬੰਨ੍ਹ ਗਏ, ਤੇਰਾ ਕੀਆ ਮਿੱਠਾ ਲੱਗੇ ਭਾਣਾ ਮੁਖੋਂ ਮੰਨ ਗਏ।
ਓ ਸਿੱਖੀ ਤੇ ਸਿਦਕ ਵਾਲੀ ਨੀਂਹ ਪੱਕੀ ਬੰਨ੍ਹ ਗਏ, ਤੇਰਾ ਕੀਆ ਮਿੱਠਾ ਲਾਗੇ ਭਾਣਾ ਉਹ ਮੰਨ ਗਏ।
ਓ ਧਾਰੀਵਾਲ ਰੱਬ ਕੋਲੋਂ ਨੀਵੇਂ ਹੋ ਕੇ ਰਹੀਏ, ਧਾਰੀਵਾਲ ਰੱਬ ਕੋਲੋਂ ਨੀਵੇਂ ਹੋ ਕੇ ਰਹੀਏ, ਉਸ ਮਾਲਕ ਦਾ ਅੰਤ ਨਾ ਕਿਸੇ ਨੇ ਪਾਇਆ ਏ।
ਭਾਣਾ ਮੰਨਣਾ ਹੈ ਪੁਰਖ ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖ ਫਰਮਾਇਆ ਹੈ। ਭਾਣਾ ਮੰਨਣਾ ਹੈ ਪੁਰਖ ਅਕਾਲ ਦਾ,
ਪੰਜਵੇਂ ਗੁਰਾਂ ਨੇ ਮੁਖ ਫਰਮਾਇਆ ਏ, ਪੰਜਵੇਂ ਗੁਰਾਂ ਨੇ ਮੁਖ ਫਰਮਾਇਆ ਏ, ਪੰਜਵੇਂ ਗੁਰਾਂ ਨੇ ਮੁਖੋਂ ਫਰਮਾਇਆ ਏ।
ਮਹਾਰਾਜ ਦੇ ਦੁੱਖ ਝੱਲੇ ਨਹੀਂ ਗਏ। ਆਖਿਆ ਕਹੋ ਤਾਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਾਂ, ਏਡੀ ਪਾਵਰ, ਸੁਪਰੀਮ ਪਾਵਰ ਮੀਆਂ ਮੀਰ ਕੋਲ। ਨਾਮਦੇਵ ਨੂੰ ਰਾਜੇ ਨੇ ਆਖਿਆ।